ਇਹ ਕਾਰਨ ਕੀ ਹੈ ਅ ਦੇਖੋ ਇਹ ਜਿਹੜਾ ਅੱਜ ਇਕੱਠੇ ਲਾ ਕੇ ਪਰ ਦੇ ਲੋਕਾਂ ਵੱਲੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੋਰ ਲੇਖਕਾਂ ਬੁੱਧੀਜੀਵੀਆਂ ਤੇ ਜਿੰਨੇ ਵੀ ਇਲਾਕੇ ਦੇ ਇਹਦੇ ਵਿੱਚ ਇਲਾਕੇ ਨਾਲ ਜਿਹੜੇ ਸਰੋਕਾਰ ਰੱਖਦੇ ਲੋਕ ਹੈ ਉਹਨਾਂ ਦੇ ਵੱਲੋਂ ਇਹ ਸਾਂਝਾ ਇਕੱਠ ਹੈ ਇਹ ਇਕੱਠ ਦਾ ਜਿਹੜਾ ਉਦੇਸ਼ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜੀ ਬਲਾਕਾਂ ਦੀ ਰੀਸਟ੍ਰਕਚਰਿੰਗ ਕੀਤੀ ਹੈ ਪੰਜਾਬ ਦੇ ਵਿੱਚ ਉਹਦੇ ਤਹਿਤ ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਖਾਸ ਕਰਕੇ ਜਿਹੜਾ ਆਉਟ ਬਲਾਕ ਹੈ ਉਹਨੂੰ ਤੋੜ ਕੇ ਇਹਦੇ ਜਿਹੜੇ ਪਿੰਡ ਹੈ ਉਹ ਬੰਗਾ ਹਲਕੇ ਦੇ ਪਿੰਡ ਹੈ ਜਿਹੜੇ ਬੰਗਾ ਦੇ ਬਲਾਕ ਦੇ ਨਾਲ ਜੋੜ ਦਿੱਤੇ ਆ ਤੇ ਔੜ ਬਲਾਕ ਵਿੱਚ ਪੈਂਦੇ ਪਿੰਡ ਹੈ ਜਿਹੜੇ ਨਾ ਸੋਰੀ ਜਿਹੜੇ ਨਵਾਂ ਸ਼ਹਿਰ ਬਲਾਕ ਵਿੱਚ ਪੈਂਦੇ ਆ ਪਿੰਡ ਹੈ ਉਧਰਲੇ ਪਾਸੇ ਜੋੜ ਦਿੱਤੇ ਆ ਅਸੀਂ ਇਹ ਸਮਝਦੇ ਆ ਕਿ ਇਹ ਬਹੁਤ ਹੀ ਗਲਤ ਫੈਸਲਾ ਹੈ ਔਰ ਇਲਾਕੇ ਦੇ ਹਿੱਤਾਂ ਦੇ ਖਿਲਾਫ ਹੈ ਕਿਉਂਕਿ ਔੜ ਬਲਾਕ ਜਦੋਂ ਇੱਥੇ ਇਹ ਇੱਥੇ ਲਿਆਂਦਾ ਗਿਆ ਬਜ਼ੁਰਗਾਂ ਨੇ ਇਹ ਪੁਰਾਣੇ ਸਾਡੇ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਉਹਨਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕਰਕੇ ਬਹੁਤ ਲੰਬੀ ਜਦੋਜਾਦ ਕਰਕੇ ਇਹ ਜਿਹੜਾ ਬਲਾਕ ਇੱਥੇ ਲਿਆਂਦਾ ਸੀ ਤੇ ਉਹਦੇ ਪਿੱਛੇ ਕਾਰਨ ਸੀ ਕਿ ਇਹ ਜਿਹੜਾ ਔੜ ਕਸਵਾ ਹੈ ਇਹ ਪੂਰੇ ਇਲਾਕੇ ਦਾ ਇਧਰ ਵੇਟ ਦੇ ਪਿੰਡਾਂ ਤੱਕ ਦੂਰ ਦੂਰ ਤੱਕ ਹੈ ਜਿਹੜਾ ਇਹ ਸੈਂਟਰ ਪੈਂਦਾ ਸੀ ਤੇ ਹੁਣ ਇਸ ਸੈਂਟਰ ਨੂੰ ਗਰਕਨਾਰ ਕਰਦੇ ਹੋਏ ਇਹਨੂੰ ਨਜ਼ਰਅੰਦਾਜ਼ ਕਰਦੇ ਹੋਏ ਜਿਹੜਾ ਪੰਜਾਬ ਸਰਕਾਰ ਨੇ ਆਪਣੇ ਰਾਜਨੀਤਿਕ ਹਿੱਤਾਂ ਦੇ ਅਨਸਾਰ ਇਹਦਾ ਜਿਹੜਾ ਬਲਾਕ ਨੂੰ ਤੋੜ ਦਿੱਤਾ ਤੇ ਇਹ ਬਹੁਤ ਗਲਤ ਫੈਸਲਾ ਲੋਕਾਂ ਦੇ ਹਿੱਤਾਂ ਦੇ ਖਿਲਾਫ ਹੈ ਪੂਰੇ ਇਲਾਕੇ ਦੇ ਵਿਕਾਸ ਦੇ ਖਿਲਾਫ ਹੈ ਇਹਦਾ ਵਿਰੋਧ ਕਰਨ ਵਾਸਤੇ ਅੱਜ ਜਿਹੜਾ ਇਕੱਠ ਕੀਤਾ ਗਿਆ ਪਾਰਟੀਆਂ ਤੋਂ ਉੱਪਰ ਉੱਠ ਕੇ ਰਾਜ ਨੀਤੀ ਤੋਂ ਉੱਪਰ ਉੱਠ ਕੇ ਸਾਂਝੇ ਹਿੱਤਾਂ ਲਈ ਸੰਘਰਸ਼ ਹੈ ਤੇ ਇਹ ਸੰਘਰਸ਼ ਜਿਹੜਾ ਉਦੋਂ ਤੱਕ ਜਾਰੀ ਰੱਖਿਆ ਜਾਊਗਾ ਇਹ ਸੰਘਰਸ਼ ਕਮੇਟੀ ਦਾ ਸਾਡਾ ਫੈਸਲਾ ਹੈ ਜਦ ਤੱਕ ਇਹ ਬਲਾਕ ਨੂੰ ਵਾਪਸ ਬਹਾਲ ਨਹੀਂ ਕਰਵਾਇਆ ਜਾਂਦਾ। ਅਗਲੀ ਰਣਨੀਤੀ ਕੀ ਹੋਵੇਗੀ ਕਮੇਟੀ ਦੀ? ਦੇਖੋ ਇਹ ਇਹ ਤੋਂ ਬਾਅਦ ਦੇ ਵਿੱਚ ਸੰਘਰਸ਼ ਕਮੇਟੀ ਬੈਠੇਗੀ ਪਿੰਡਾਂ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਹਿੱਸੇਦਾਰੀ ਦੇ ਨਾਲ ਅਸੀਂ ਅਗਲਾ ਐਕਸ਼ਨ ਐਲਾਨ ਕਰਾਂਗੇ। ਜਿੰਨਾ ਵੀ ਵੱਧ ਤੋਂ ਵੱਧ ਇਹਦੇ ਉੱਤੇ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ। ਚਾਹੇ ਕੋ ਕਾਨੂੰਨੀ ਕਾਰਵਾਈ ਕਰਨਾ ਸਵਾਲ ਹੈ ਚਾਹੇ ਨਵਾਂ ਸ਼ਹਿਰ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚ ਕਰਨਾ ਸਵਾਲ ਹੈ ਚਾਹੇ ਡਾਇਰੈਕਟਰ ਪੰਚਾਇਤ ਵਿਭਾਗ ਤੱਕ ਜਾਣ ਦਾ ਸਵਾਲ ਹੈ ਅਸੀਂ ਹਰ ਪੱਧਰ ਤੱਕ ਜਾ ਕੇ ਇਹਦੇ ਖਿਲਾਫ ਅਗਲਾ ਸੰਘਰਸ਼ ਹੈ ਜਿਹੜਾ ਉਹ ਸੰਘਰਸ਼ ਨੂੰ ਲੈ ਕੇ ਜਾਵਾਂਗੇ ਨਹੀਂ ਇਹ ਦੇਖੋ ਜਿਹੜਾ ਇਕੱਠ ਹੈ ਇਹ ਦਿਖਾਉਣ ਵਾਸਤੇ ਹੈ ਕਿ ਇਸ ਫੈਸਲੇ ਨੂੰ ਲੋਕ ਕਿਵੇਂ ਲੈਂਦੇ ਹੈ ਸਭ ਤੋਂ ਪਹਿਲਾ ਇਹ ਮੋਡਲਾ ਸਟੈਪ ਇਸ ਕਰਕੇ ਆਏ ਤਾਂ ਕਿ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਪਤਾ ਲੱਗੇ ਕਿ ਇਸ ਫੈਸਲੇ ਨੂੰ ਪਿੰਡਾਂ ਦੇ ਲੋਕਾਂ ਨੇ ਕਿਵੇਂ ਲਿਆ ਇਹ ਇਕੱਠੇ ਇਹ ਦਿਖਾਉਣ ਵਾਸਤੇ ਆ ਅਗਲਾ ਜਿਹੜਾ ਸਾਡਾ ਸਟੈਪ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚਣਾ ਵੀ ਹੋਏਗਾ ਹੋਰ ਵੀ ਰਾਜਨੀਤਿਕ ਪੱਧਰ ਦੇ ਉੱਤੇ ਰਾਜ ਸਿਪਦਰ ਤੱਕ ਜਿੱਥੇ ਤੱਕ ਵੀ ਜਾਣਾ ਤੇ ਆ ਉੱਥੇ ਤੱਕ ਪਹੁੰਚਣ ਦਾ ਅਗਲਾ ਸਟੈਪ ਵੀ ਆ ਜਿਹੜਾ ਉਹ ਲਿਆ ਜਾਏਗਾ ਕਰੋ ਬਾਹਰ ਕਰੋ ਕਾਨੂੰਨ ਸ਼ਾਹੀ ਬੰਦ ਕਰੋ ਬੰਦ ਕਰੋ ਬੰਦ ਕਰੋ ਸਰਕਾਰ ਦੀ ਪਾਰਨਾ ਸ਼ਾਇਦੀਆਂ ਵੈਸੇ ਤਾਂ ਬਹੁਤ ਮਸਲਾ ਆ ਇਲੈਕਸ਼ਨਾਂ ਹੋ ਰਹੀਆਂ ਸੀ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਦੇ ਵਿੱਚ ਇੱਕ ਗੱਲ ਸ਼ਾਮਲ ਕੀਤੀ ਗਈ ਸੀ ਵੱਡਾ ਵਾਅਦਾ ਇਹ ਸੀ ਕਿ ਅਸੀਂ ਪੰਜਾਬ ਦੇ ਵਿੱਚ ਖੇਤੀਬਾੜੀ ਨੀਤੀ ਬਣਾਵਾਂਗੇ ਪੰਜਾਬ ਦੀ ਕਿਸਾਨੀ ਦੇ ਸੰਕਟ ਨੂੰ ਹੱਲ ਕਰਾਂਗੇ ਜਦੋਂ ਸਰਕਾਰ ਬਣ ਗਈ ਉਸ ਤੋਂ ਬਾਅਦ ਦੇ ਵਿੱਚ ਖੇਤੀ ਨੀਤੀ ਹੈ ਜਿਹੜੀ ਉਹ ਲਗਾਤਾਰ ਹੈ ਜਿਹੜੀ ਉਹ ਡਿਲੇ ਹੁੰਦੀ ਆ ਰਹੀ ਹੈ ਆਖਰ ਦੇ ਵਿੱਚ ਹੋਇਆ ਕੀ ਇਹ ਖੇਤੀ ਨੀਤੀ ਬਣਾਉਣ ਦਾ ਠੇਕਾ ਜਿਹੜਾ ਇੱਕ ਬਾਹਰੀ ਕੰਪਨੀ ਨੂੰ ਦੇ ਪੰਜਾਬ ਦੇ ਵਿੱਚ ਹੱਥ ਸ਼ਾਸਤ ਵੀ ਨਹੀਂ ਹੈਗੇ ਪੰਜਾਬ ਦੇ ਲੋਕਾਂ ਨੂੰ ਖੇਤੀਬਾੜੀ ਦਾ ਪਤਾ ਨਹੀਂ ਹੈ ਸਮੱਸਿਆਵਾਂ ਦਾ ਪਤਾ ਨਹੀਂ ਹੈ ਇਹਦੇ ਤੋਂ ਵੱਧ ਕੋਈ ਬੇਵਕੂਫ ਸਰਕਾਰ ਹੈ ਜਿਹੜੀ ਕਿਹੜੀ ਹੋ ਸਕਦੀ ਹੈ ਬਾਅਦ ਵਿੱਚ ਜਦੋਂ ਰੋਲਾ ਪੈ ਗਿਆ ਉਦੋਂ ਇਹ ਫੈਸਲਾ ਵਾਪਸ ਲੈਣਾ ਪਿਆ ਔਰ ਖੇਤੀਬਾੜੀ ਪਰ ਹਾਲੇ ਤੱਕ ਵੀ ਦੱਬੀ ਬੈਠੇ ਐ ਉਲਟਾ ਕੀਤਾ ਕੀ ਹੈ ਉਹ ਖੇਤੀਬਾੜੀ ਦੀ ਸਪਾਰਸ਼ ਨੂੰ ਲਾਗੂ ਕਰਨ ਦੀ ਬਜਾਏ ਜਿਹੜਾ ਉਹ ਖਰੜੇ